ਪ੍ਰਯਾਗਰਾਜ ਦੇ ਵਿੱਚ ਕੁੰਭ ਦਾ ਮੇਲਾ ਚੱਲ ਰਿਹਾ, ਪਰ ਉੱਥੇ ਦਾ ਪਾਣੀ ਜਿਹੜਾ ਹੈ ਸਾਫ਼ ਨਹੀਂ, ਪਵਿੱਤਰ ਨਹੀਂ। ਸੰਗਤਾਂ ਇਸ਼ਨਾਨ ਕਰਕੇ ਵੀ ਆਈ ਜਿਹੜੇ ਜਿਨ੍ਹਾਂ ਨੂੰ ਦੱਸਿਆ। ਸੋ ਸੁਲਤਾਨਪੁਰ ਲੋਧੀ ਜਿਹੜਾ ਹੈ ਇਹ ਮਹਾਨ ਕੁੰਭ ਅੰਮ੍ਰਿਤ ਜਲ ਜਿਹੜਾ ਹੈ ਉਹ ਚੱਲ ਰਿਹਾ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਕੱਲ੍ਹ ਨੂੰ ਮੱਸਿਆ ਦਾ ਪਵਿੱਤਰ ਦਿਹਾੜਾ, ਸਵੇਰੇ ਇੱਥੇ ਨਗਰ ਕੀਰਤਨ ਹੋਊ, ਪਾਵਨ ਚਰਨਾਂ ਦੇ ਵਿੱਚ ਰੱਬੀ ਕੀਰਤਨ ਹੋਊਗਾ। ਉਸ ਤੋਂ ਮਗਰੋਂ ਪਵਿੱਤਰ ਵੇਈ ਦਾ ਇਸ਼ਨਾਨ ਹੋਊਗਾ ਗੁਰਦੁਆਰਾ ਗੁਰਪ੍ਰਕਾਸ਼। ਉਸ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਗੁਰ ਸੰਗਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਰਦਿਕ ਬੇਨਤੀ ਹੈ ਕਿ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਪ੍ਰਯਾਗਰਾਜ ਦੇ ਵਿੱਚ ਕੁੰਭ ਦਾ ਮੇਲਾ ਚੱਲ ਰਿਹਾ। ਕੁੰਭ ਜਲ ਨੂੰ ਕਹਿੰਦੇ ਆ, ਪਾਣੀ ਦਾ ਮੇਲਾ। ਪਰ ਉਸ ਕੁੰਭ ਮੇਲੇ ਵਿੱਚ ਤੁਸੀਂ ਦੇਖੋਗੇ ਦੁਨੀਆ ਭਰ ਤੋਂ ਕਰੋੜਾਂ ਲੋਕ ਆ ਕੇ ਟੁੱਬੀਆਂ ਲਾ ਰਹੇ, ਪਰ ਉੱਥੇ ਦਾ ਪਾਣੀ ਜਿਹੜਾ ਹੈ ਸਾਫ਼ ਨਹੀਂ, ਪਵਿੱਤਰ ਨਹੀਂ। ਸੰਗਤਾਂ ਇਸ਼ਨਾਨ ਕਰਕੇ ਵੀ ਆਈ ਜਿਹੜੇ ਜਿਨ੍ਹਾਂ ਨੂੰ ਦੱਸਿਆ। ਪਰ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਨੇ ਸੁਲਤਾਨਪੁਰ ਲੋਧੀ ਚੌਦਾਂ ਸਾਲ ਚੌਦਾਂ ਸਾਲ ਨੌ ਮਹੀਨੇ ਤੇਰਾਂ ਦਿਨ ਰਹੇ। ਇੱਥੇ ਬਾਬੇ ਨਾਨਕ ਦਾ ਨੇ ਤੇਰਾਂ ਤੇਰਾਂ ਦੀ ਤੋਲ ਤੋਲੇ। ਇੱਥੇ ਹੀ ਪਵਿੱਤਰ ਵੇਈ ਦੇ ਕਿਨਾਰੇ ਪਾਤਸ਼ਾਹ ਅਕਾਲ ਪੁਰਖ ਦੇ ਨਾਲ ਜੁੜ ਕੇ ਬੰਦਗੀ ਕਰਦੇ ਰਹੇ। ਇੱਥੇ ਗੁਰੂ ਨਾਨਕ ਪਾਤਸ਼ਾਹ ਦੀ ਸ਼ਾਦੀ ਹੋਈ, ਬਾਬਾ ਸ੍ਰੀ ਚੰਦ ਤੇ ਲਖਮੀ ਦਾਸ ਦਾ ਜਨਮ ਹੋਇਆ। ਸੋ ਇਸੇ ਪਵਿੱਤਰ ਵੇਈ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਟੁੱਬੀ ਲਾਈ ਤੇ ਇਲਾਹੀ ਬਾਣੀ ਲੈ ਕੇ ਆਏ। ਮੂਲ ਮੰਤਰ ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਥੇ ਪਾਤਸ਼ਾਹ ਨੇ ਐਨਵਾਇਰਮੈਂਟ ਦਾ ਸੁਨੇਹਾ ਦਿੱਤਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਸੋ ਗੁਰੂ ਪਾਤਸ਼ਾਹ ਦੇ ਦੇ ਬਚਨਾਂ ਦੇ ਉੱਤੇ ਚੱਲ ਕੇ ਗੁਰਸੰਗਤ ਨੇ ਬੜੀ ਮਿਹਨਤ ਕੀਤੀ ਹੈ। ਸੋ ਸੁਲਤਾਨਪੁਰ ਲੋਧੀ ਜਿਹੜਾ ਹੈ ਇਹ ਮਹਾਨ ਕੁੰਭ ਅੰਮ੍ਰਿਤ ਜਲ ਜਿਹੜਾ ਹੈ ਉਹ ਚੱਲ ਰਿਹਾ, ਕੁੰਭ ਜਲ ਦਾ ਮੇਲਾ। ਸੋ ਸੰਗਤਾਂ ਦੀ ਮਿਹਨਤ ਦਾ ਫਲ ਆ, ਗੁਰੂ ਦੀ ਕਿਰਪਾ ਬਖਸ਼ਿਸ਼ ਦਾ ਫਲ ਆ ਕਿ ਅੱਜ ਅੰਮ੍ਰਿਤ ਜਲ ਇਸ ਪਵਿੱਤਰ ਵੇਈ ਦੇ ਵਿੱਚ ਚੱਲ ਰਿਹਾ, ਸਾਫ ਸੁਥਰਾ ਜਲ ਆ। ਇੱਕ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਕੱਲ੍ਹ ਨੂੰ ਮੱਸਿਆ ਦਾ ਪਵਿੱਤਰ ਦਿਹਾੜਾ, ਸਵੇਰੇ ਇੱਥੇ ਨਗਰ ਕੀਰਤਨ ਹੋਊਗਾ, ਗੁਰੂ ਮਹਾਰਾਜ ਦੇ ਪਾਵਨ ਚਰਨਾਂ ਦੇ ਵਿੱਚ ਰੱਬੀ ਕੀਰਤਨ ਹੋਊਗਾ। ਉਸ ਤੋਂ ਮਗਰੋਂ ਪਵਿੱਤਰ ਵੇਈ ਦਾ ਇਸ਼ਨਾਨ ਹੋਊਗਾ ਗੁਰਦੁਆਰਾ ਗੁਰਪ੍ਰਕਾਸ਼। ਉਸ ਤੋਂ ਬਾਅਦ 'ਚ ਅਖੀਰੀ ਅਖੰਡ ਪਾਠਾਂ ਦੇ ਭੋਗ ਪੈਣਗੇ, ਕੀਰਤਨ ਹੋਊਗਾ, ਸਤ ਸੰਗਤ ਹੋਊਗੀ। ਸਾਰਿਆਂ ਨੇ ਕੱਲ੍ਹ ਦਾ ਕੁੰਭ ਦਾ ਇਸ਼ਨਾਨ ਸੁਲਤਾਨਪੁਰ ਲੋਧੀ, ਕਿਉਂਕਿ ਜਿੱਥੇ ਪ੍ਰਯਾਗਰਾਜ ਕੁੰਭ ਲੱਗਾ ਉਥੇ ਤੇ ਅੰਮ੍ਰਿਤ ਜਿਹੜਾ ਉਹ ਡੁੱਲਿਆ ਸੀ, ਪਰ ਇੱਥੇ ਅੰਮ੍ਰਿਤ ਦੇ ਦਾਤੇ ਕੋਟ ਬ੍ਰਹਮੰਡ ਦੇ ਠਾਕਰ ਇਲਾਹੀ ਜੋਤ ਕੁਦਰਤ ਕਰਿਸ਼ਮਾ ਆਪ ਪਰਮੇਸ਼ਰ ਅਨਕ ਕਲਾ ਲੈ ਠਾਕਰ ਚੜਿਆ। ਗੁਰੂ ਨਾਨਕ ਪਾਤਸ਼ਾਹ ਦੇ ਚਰਨ ਹੀ ਨਹੀਂ ਪਏ, ਗੁਰੂ ਨਾਨਕ ਪਾਤਸ਼ਾਹ ਨੇ ਟੁੱਬੀਆਂ ਲਾਈਆਂ। ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਤੋਂ ਵੱਡੇ ਚਰਨ ਕਿਸੇ ਦੇ ਨਹੀਂ ਹੋ ਸਕਦੇ। ਤੇ ਜਿੱਥੇ ਗੁਰੂ ਨਾਨਕ ਦੇ ਚਰਨ ਪੈ ਗਏ ਇਸ ਪਵਿੱਤਰ ਵੇਈ ਦੇ ਵਿੱਚ, ਇਹ ਚਰਨਾਮਤ ਬਣ ਗਈ, ਇਹ ਉਹਨਾਂ ਦੇ ਚਰਨਾਂ ਦੇ ਨਾਲ ਅੰਮ੍ਰਿਤ ਬਣ ਗਿਆ। ਅਸੀਂ ਤਾਂ ਲਗਾਤਾਰ ਜਦੋਂ ਤੋਂ ਸੇਵਾ ਸ਼ੁਰੂ ਹੋਈ ਹੈ ਸਾਡੇ ਵਾਸਤੇ ਤੇ ਚਰਨਾਮਤ ਆ, ਤੇ ਉਹ ਅੱਜ ਸਾਰਿਆਂ ਵਾਸਤੇ ਹਰ ਕੋਈ ਆਣ ਕੇ ਇੱਥੇ ਇਸ਼ਨਾਨ ਕਰ ਸਕਦਾ। ਗੁਰੂ ਦੀਆਂ ਖੁਸ਼ੀਆਂ ਲਓ। ਕੱਲ ਨੂੰ ਸਵੇਰੇ ਆਣ ਕੇ ਅੰਮ੍ਰਿਤ ਵੇਲੇ ਤੋਂ ਨਗਰ ਕੀਰਤਨ ਵਿੱਚ ਸ਼ਾਮਲ ਹੋਵੋ, ਉਸ ਤੋਂ ਮਗਰੋਂ ਪਵਿੱਤਰ ਵੇਈਂ ਦੇ ਇਸ਼ਨਾਨ ਕਰਕੇ ਗੁਰੂ ਦੀਆਂ ਖੁਸ਼ੀਆਂ ਲਓ। ਹਜ਼ਾਰਾਂ ਕੁੰਭਾਂ ਦਾ ਫਲ ਜਿਹੜਾ ਸਰਧਾ ਸਤਿਕਾਰ ਨਾਲ ਜਿਹੜਾ ਹੈ ਇਸ਼ਨਾਨ ਕਰੂਗਾ, ਉਹਨੂੰ ਗੁਰੂ ਨਾਨਕ ਪਾਤਸ਼ਾਹ ਬਖਸ਼ਿਸ਼ ਕਰਨਗੇ। ਇੱਕ ਕੁੰਭ ਨਹੀਂ, ਹਜ਼ਾਰਾਂ ਕੁੰਭਾਂ ਦਾ ਇਸ਼ਨਾਨ ਜਿਹੜਾ ਹੈ ਉਸ ਜਿਹੜਾ ਉਹਦਾ ਫਲ ਜਿਹੜਾ ਉਹ ਸਰਧਾ ਦੇ ਨਾਲ ਮਿਲਦਾ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਹਾਰਦਿਕ ਬੇਨਤੀ ਹੈ, ਕੱਲ ਨੂੰ ਜ਼ਰੂਰ ਅਸੀਂ ਹਰਿਦੁਆਰ ਜਾ ਜਿੱਥੇ ਨਹੀਂ ਜਾ ਸਕਦੇ, ਜਿਹੜੇ ਵੀ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੇ ਨਾਲ ਪਿਆਰ ਕਰਦੇ ਆ, ਪਵਿੱਤਰ ਵੇਈ ਦਾ ਇਸ਼ਨਾਨ ਉਸ ਤੋਂ ਵੀ ਵੱਧ ਮਹਾਤਮ ਦੇਣ ਵਾਲਾ। ਸੋ ਆਓ ਸਾਰੇ ਗੁਰੂ ਨਾਨਕ ਪਾਤਸ਼ਾਹ ਦੇ ਉਹ ਪਾਣੀਆਂ ਦੇ ਸੁਨੇਹੇ, ਹਵਾ ਪਾਣੀ ਤੇ ਧਰਤੀ ਨੂੰ ਬਚਾਉਣ ਦਾ ਸੁਨੇਹਾ ਸਾਰੇ ਅਪਣਾਈਏ। ਹਵਾ ਪਾਣੀ ਤੇ ਧਰਤੀ ਨੂੰ ਜਿੱਥੇ ਵੀ ਇਹ ਬਚਾਈਏ। ਜਿਸ ਤਰ੍ਹਾਂ ਪਵਿੱਤਰ ਵੇਈ ਦੀ ਸੇਵਾ ਸ਼ੁਰੂ ਹੋਈ ਹੈ, ਇਸੇ ਤਰ੍ਹਾਂ ਪਵਿੱਤਰ ਬੁੱਢੇ ਦਰਿਆ ਦੇ ਕਾਰਜ ਵੀ ਆਰੰਭ ਹੋਇਆ, ਉਹ ਵੀ ਕੱਲ ਨੂੰ ਉੱਥੇ ਘਾਟ ਬਣਨੇ ਸ਼ੁਰੂ ਹੋ ਜਾਣਗੇ। ਆਉਣ ਵਾਲੇ ਸਮੇਂ 'ਚ ਮਹਾਰਾਜ ਕਿਰਪਾ ਕਰਨ ਉੱਥੇ ਵੀ ਕੁੰਭ ਦਾ ਇਸ਼ਨਾਨ ਹੋਵੇ। ਕੱਲ ਨੂੰ ਸਾਰੀਆਂ ਗੁਰਸੰਗਤਾਂ ਨੇ ਸੁਲਤਾਨਪੁਰ ਲੋਧੀ ਸਵੇਰੇ ਸਾਢੇ ਕੁ ਛੇ ਵਜੇ ਕੇ ਨਗਰ ਕੀਰਤਨ ਦੀ ਆਰੰਭ ਆਰੰਭਤਾ ਹੋਊਗੀ। ਪਵਿੱਤਰ ਵੇਈ ਦੇ ਕਿਨਾਰੇ ਕਿਨਾਰੇ ਨਗਰ ਕੀਰਤਨ ਹੋਊਗਾ, ਗੁਰਸੰਗਤਾਂ ਸ਼ਾਮਲ ਹੋਣ ਤੇ ਗੁਰੂ ਮਹਾਰਾਜ ਦੀ ਪਾਲਕੀ ਸਾਹਿਬ ਵਿੱਚ ਸੁਸ਼ੋਭਿਤ ਹੋਣ। ਆਪਾਂ ਸਾਰਿਆਂ ਨੇ ਮਾਘ ਮਜਨ ਸੰਗ ਸਾਧੂਆਂ ਧੂਰੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰਦਾਨ, ਜਨਮ ਕਰਮ ਮਲ ਉਤਰੇ ਮਨ ਤੇ ਜਾਏ ਗੁਮਾਨ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ ਦੇ ਮਹਾਂਵਾਕਾਂ ਅਨੁਸਾਰ ਆਪਾਂ ਮਾਘ ਦੇ ਮਹੀਨੇ ਦਾ ਮੱਸਿਆ ਦੇ ਜਿਹੜਾ ਹੈ ਇਸ਼ਨਾਨ ਦਾ ਲਾਹਾ ਲੈਣਾ। ਸਾਰੀਆਂ ਗੁਰਸੰਗਤਾਂ ਨੂੰ ਹਾਰਦਿਕ ਸੱਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।